ਸਤਿਨਾਮ ਵਾਹਿਗੁਰੂ ਸਾਹਿਬ ਜੀਓ ਸੋਟ ਮਹੱਲਾ ਪੰਜਵਾਂ ੴ ਕਰਦੁ ਜਾਸਤ ਪਧੀਆਂ ੴ ਸਤਗੁਰ ਪ੍ਰਸਾਦ ਪਾਠ ਪੜਿਓ ਅਰ ਬੇਡ ਵਿਚਾਰਿਓ ਨਿਵਲ ਪਯੰਗੰ ਸਾਦੇ ਪੰਜ ਜਨਾਸਿਓ ਸੰਗ ਨਾ ਛਟਕਿਓ ਅਦਿਕ ਆੰਬੋਧ ਬਾਦੇ ਪਾਠ ਪੜਿਓ ਹਰ ਬੇਦ ਵਿਚਾਰਿਓ ਨਿਵਲੁਪੇ ਅੰਗੰ ਸਾਦੇ ਪੰਜ ਜਨਾਸਿਓ ਸੰਗ ਨਾ ਛਟਕਿਓ ਅਦਿਕ ਆੰਬੋਧ ਬਾਦੇ ਪਿਆਰੇ ਇਨ ਬਿਦ ਮਿਰਨ ਨਾ ਜਾਈ ਮੈਂ ਕੀਏ ਕਰਮ ਅਨੇਕਾਂ ਹਾਰ ਪਰਿਓ ਸੁਆਮੀ ਕੈ ਦੁਆਰੇ ਜੀਜੇ ਬੁੱਧ ਵਿਵੇਕਾ ਰਹਾਓ ਮੋਨ ਭਇਓ ਕਰਪਾਤੀ ਰਹਿਓ ਨਗਨ ਫਿਰਿਓ ਬਨ ਮਾਹੀ ਤਟ ਤੀਰਥ ਸਭ ਧਰਤੀ ਭ੍ਰਮਿਓ ਦੋ ਵਿਦ ਆ ਛਟਕੇ ਤਾਹੀ ਮਨ ਕਾਮਨਾ ਤੀਥ ਜਾਏ ਬਸਿਓ ਸਿਰ ਘਰ ਵੱਤ ਧਰਾਏ ਮਨ ਕੀ ਮੈ ਲਉ ਤਰੇ ਵਿਦ ਜੇ ਲਖ ਜਤਨ ਕਰਾਏ ਕੰਕ ਕਾਮਨੀ ਹੈ ਵਰਗੈ ਵਰ ਬਹੁ ਵਿਦਦਾਨ ਦਤਾਰਾ ਅੰਨ ਬਸਤਰ ਭੂਮ ਬਹ ਵਰਪੇ ਨੈ ਮਿਲੀਐ ਹਰ ਦੁਆਰਾ ਪੂਜਾ ਅਰਚਾ ਬੰਦਨ ਜੰਦਾਤ ਖਾਟ ਕਰਮਾ ਰਤ ਰਹਿਤਾ ਹਾਂ ਹਾਂ ਕਰਤ ਬੰਦਨ ਮੈਂ ਪਰਿਆ ਨੈ ਮਿਲੀਐ ਇਹ ਜੁਗਤਾ ਜੋਗ ਸਿੱਧੇ ਆਸਣ ਚਾਰਾਸੀ ਏ ਪੀ ਕਰ ਕਰ ਰਹਿਆ ਬੱਡੀ ਆਰ ਜਾ ਫੇਰ ਫੇਰ ਜਨਮੈ ਹਰ ਸਿਉ ਸੰਗ ਨ ਗਹਿਆ ਰਾਜ ਈ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ ਸੇ ਸੋਣੀ ਚੰਦਨ ਚੋ ਆ ਨਰਕਰ ਕੋਰ ਕਾ ਦਵਾਰਾ ਹਾਰ ਕੀਰਤ ਸਾਧ ਸੰਗਤ ਹੈ ਸਿਰ ਕਰ ਮਨ ਕੈ ਕਰਮਾ ਹੋ ਨਾਨਕ ਤੇ ਸਪੈਉ ਪ੍ਰਾਪਤ ਜਿਸ ਪੁਰਬ ਲਿਖੇ ਕਾਲਨਾ ਤੇਰੋ ਸੇਵਕ ਇਹ ਰੰਗ ਮਾਤਾ ਪਇਓ ਕਿਰਪਾਲ ਦੀਨ ਦੁਖ ਪੰਜਨ ਆਰ ਹਰ ਕੀਤਨ ਏ ਮਨ ਰਾਤਾ ਤੇਰੋ ਸੇਵਕ ਇਹ ਰੰਗ ਮਾਤਾ ਪਇਓ ਕਿਰਪਾਲ ਦੀਨ ਦੁਖ ਪੰਜਨ ਆਰ ਹਰ ਕੀਤਨ ਏ ਮਨ ਰਾਤਾ ਰਾਹ ਦੁਜਾ ਵਾਹਿਗੁਰੂ ਜੀ ਕਾ ਖਾਲਸਾ ਵਾਇਗੁਰਜ ਕੀ ਫਤਿਹ ਇਹ ਅਨਾਜ ਦੇ ਪਵਿੱਤਰ ਹੁਕਮਾਂ ਵਿੱਚ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਦੇ ਸੋਟ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਕਰ ਦੁਜੇ ਸੁਰਤਾਲ ਵਿੱਚ ਗਾਉਣ ਦਾ ਹੁਕਮ ਹੈ ਅਠਾਂ ਪਦਿਆਂ ਵਾਲਾ ਸ਼ਬਦ ਹੈ ਪ੍ਰਮਾਤਮਾ ਇੱਕ ਹੈ ਜਿਸਦੇ ਨਾਲ ਮਿਲਾਪ ਸਤਿਗੁਰੂ ਦੀ ਬਖਸ਼ਿਸ਼ ਤੇ ਨਾਲ ਹੁੰਦਾ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਹੇ ਭਾਈ ਕੋਈ ਮਨੁੱਖ ਵੇਦ ਆਦਿਕ ਧਰਮ ਪੁਸਤਕ ਨੂੰ ਪੜ੍ਹਦਾ ਹੈ ਅਤੇ ਵਿਚਾਰਦਾ ਹੈ ਕੋਈ ਮਨੁੱਖ ਨਿਵਲੀ ਕਰਮ ਕਰਦਾ ਹੈ ਕੋਈ ਕੁੰਡਲਨੀ 나ੜੀ ਰਸਤੇ ਪ੍ਰਾਨ ਚੜ੍ਹਦਾ ਹੈ ਪਰ ਇਹਨਾਂ ਸਾਧਨਾਂ ਨਾਲ ਕਾਮ ਆਦਿਕ ਪੰਜਾਂ ਨਾਲੋਂ ਸਾਥ ਮੁਕ ਨਹੀਂ ਸਕਦਾ ਸਗੋਂ ਵਧੇਕ ਅਹੰਕਾਰ ਵਿੱਚ ਮਨੁੱਖ ਵੱਜ ਜਾਂਦੇ ਹਨ हे ਭਾਈ ਮੇਰੇ ਵੇਖਦੇ ਆਂ ਲੋਕ अनेका ਹੀ ਮਿੱਥੇ ਹੋਏ ਧਾਰਮਿਕ ਕਰਮਕਾਰ ਕੰਨ ਕਰਦੇ ਹਨ ਵਰ ਇਨਾ ਤਰੀਕਿਆਂ ਨਾਲ ਪ੍ਰਮਾਤਮਾ ਦੇ ਚਰਣਾ ਵਿੱਚ ਜੁੜਿਆ ਨਹੀਂ ਜਾ ਸਕਦਾ ਇਹ ਭਾਈ ਮੈਂ ਤਾਂ ਇਹਨਾਂ ਕਰਮਾਂ ਦਾ ਆਸਰਾ ਛੱਡ ਕੇ ਮਾਲਕ ਪ੍ਰਭੂ ਦੇ ਦਰ ਤੇ ਆੜੇਗਾ ਤੇ ਅਰਜ਼ੋਈ ਕਰਦਾ ਰਹਾਂਗਾ हे ਪ੍ਰਭੂ ਮੈਨੂੰ ਭਲਾਈ ਬੁਰਾਈ ਦੀ ਪਰਖ ਕਰ ਸਕਣ ਵਾਲੀ ਅਕਲ ਦੇ ਠਹਿਰਾਓ ਇਹ ਭਾਈ ਕੋਈ ਮਨੁੱਖ ਚੋਂ ਪ੍ਰਸਾਦੀ ਬੈਠਾ ਹੈ ਕੋਈ ਕਰਪਾਤੀ ਬਣ ਗਿਆ ਹੈ ਭਾਂਡਿਆਂ ਦੇ ਥਾਂ ਤੇ ਆਪਣੇ ਹੱਥ ਹੀ ਵਰਤਦਾ ਹੈ ਕੋਈ ਜੰਗਲ ਵਿੱਚ ਨੰਗਾ ਤੁਰਿਆ ਫਿਰਦਾ ਹੈ ਕੋਈ ਮਨੁੱਖ ਸਾਰੇ ਤੀਰਥਾਂ ਦਾ ਰਟਨ ਕਰ ਰਿਹਾ ਹੈ ਕੋਈ ਸਾਰੀ ਧਰਤੀ ਦਾ ਭ੍ਰਮਣ ਕਰ ਰਿਹਾ ਹੈ ਪਰ ਇਸ ਤਰ੍ਹਾਂ ਵੀ ਮਨ ਦੀ ਡਾਵਾਂ ਡੋਲ ਹਾਲਤ ਮੁਕਤੀ ਨਹੀਂ ਹੈ ਭਾਈ ਕੋਈ ਮਨੁੱਖ ਆਪਣੀ ਮਨੋ ਕਾਮਨਾ ਅਨੁਸਾਰ ਤੀਰਥਾਂ ਉੱਤੇ ਜਾ ਬਸਿਆ ਹੈ ਮੁਕਤੀ ਦਾ ਚਾਹਵਾਨ ਆਪਣੇ ਸਿਰ ਉੱਤੇ ਸ਼ਿਵ ਜੀ ਦੇ ਵਾਲਾ ਆਰਾ ਰਖਾਉਂਦਾ ਹੈ ਤੇ ਆਪਣੇ ਆਪ ਨੂੰ ਚਿਰਾ ਲੈਂਦਾ ਹੈ ਪਰ ਜੇ ਕੋਈ ਮਨੁੱਖ ਇਹੋ ਜਿਹੇ ਲੱਖਾਂ ਹੀ ਯਤਨ ਕਰੇ ਇਸ ਤਰ੍ਹਾਂ ਵੀ ਮਨ ਦੀ ਵਿਕਾਰਾਂ ਦੀ ਮੈਲ ਲੈਂਦੀ ਨਹੀਂ ਹੈ ਭਾਈ ਕੋਈ ਮਨੁੱਖ ਸੋਨਾ ਇਸਤਰੀ ਵਧੀਆ ਘੋੜੇ ਵਧੀਆ ਹਾਥੀ ਅਤੇ ਇਹੋ ਜਿਹੇ ਕਈ ਕਿਸਮਾਂ ਦੇ দান ਕਰਨ ਵਾਲਾ ਹੈ ਕੋਈ ਮਨੁੱਖ ਅੰਨ ਦਾਨ ਕਰਦਾ ਹੈ ਕੱਪੜੇ ਦਾਨ ਕਰਦਾ ਹੈ ਜ਼ਮੀਨ ਦਾਨ ਕਰਦਾ ਹੈ ਇਸ ਤਰ੍ਹਾਂ ਵੀ ਪਰਮਾਤਮਾ ਦੇ ਦਰ ਤੇ ਪਹੁੰਚ ਨਹੀਂ ਸਕੀਦਾ ਇਹ ਭਾਈ ਕੋਈ ਮਨੁੱਖ ਦੇਵ ਪੂਜਾ ਵਿੱਚ ਦੇਵਤਿਆਂ ਨੂੰ ਨਮਸਕਾਰ ਦੰਡਾਉਤ ਕਰਨ ਵਿੱਚ ਛੇ ਕਰਮਾਂ ਦੇ ਕਰਨ ਵਿੱਚ ਮਸਤ ਰਹਿੰਦਾ ਪਰ ਉਹ ਵੀ ਇਹਨਾਂ ਮਿੱਥੇ ਹੋਏ ਧਾਰਮਿਕ ਕਰਮਾਂ ਦੇ ਕਰਨ ਕਰਕੇ ਆਪਣੇ ਆਪ ਨੂੰ ਧਰਮੀ ਜਾਣ ਕੇ ਅਹੰਕਾਰ ਨਾਲ ਕਰਦਾ ਕਰਦਾ ਮਾਇਆ ਦੇ ਮੋਹ ਦੇ ਬੰਧਨਾਂ ਵਿੱਚ ਜਕੜਿਆ ਰਹਿੰਦਾ ਇਸ ਤਰੀਕੇ ਵੀ ਪਰਮਾਤਮਾ ਨੂੰ ਨਹੀਂ ਮਿਲ ਸਕੀਦਾ ਯੋਗ ਮੱਤ ਵਿੱਚ ਸਿੱਧਾਂ ਦੇ ਪੱਛੇ ਤੇ 84 ਆਸਣ ਹਨ ਇਹ ਆਸਣ ਕਰ ਕਰਕੇ ਵੀ ਮਨੁੱਖ ਥੱਕ ਜਾਂਦਾ ਹੈ ਉਮਰ ਤਾਂ ਲੰਮੀ ਕਰ ਲੈਂਦਾ ਪਰ ਇਸ ਤਰ੍ਹਾਂ ਪ੍ਰਮਾਤਮਾ ਨਾਲ ਮਿਲਾਪ ਨਹੀਂ ਬਣਦਾ ਮੁੜ ਮੁੜ ਜਨਮਾਂ ਦੇ ਗੇੜ ਵਿੱਚ ਪਿਆ ਰਹਿੰਦਾ ਹੈ हे ਭਾਈ ਕੋਈ ਐਸੇ ਹਨ ਜੋ ਰਾਜ ਹਕੂਮਤ ਦੇ ਰੰਗ ਤਮਾਸ਼ੇ ਮਾਲਦੇ ਹਨ ਰਾਜਿਆਂ ਵਾਲੇ ठाट-ਬਾਠ ਬਣਾਉਂਦੇ ਹਨ ਲੋਕਾਂ ਉੱਤੇ ਹੁਕਮ ਚਲਾਉਂਦੇ ਹਨ ਕੋਈ ਉਹਨਾਂ ਦਾ ਹੁਕਮ 모ੜ ਨਹੀਂ ਸਕਦਾ ਸੁੰਦਰ ਇਸਤਰੀ ਦੀ ਸੇਜ ਮਾਣਦੇ ਹਨ ਆਪਣੇ ਸਰੀਰ ਉੱਤੇ ਚੰਦਨ ਤੇ ਅਤਰ ਵਰਤਦੇ ਹਨ ਪਰ ਇਹ ਸਭ ਕੁਝ ਤਾਂ ਭਿਆਨਕ ਨਰਕ ਵੱਲ ਲੈ ਜਾਣ ਵਾਲਾ ਹੈ ਇਹ ਭਾਈ ਸਾਧ ਸੰਗਤ ਵਿੱਚ ਬੈਠ ਕੇ ਪ੍ਰਮਾਤਮਾ ਦੀ ਸਿਫਤ ਸਲਾਹਾ ਕਰਨੀ ਇਹ ਕੰਮ ਹੋਰ ਸਾਰੇ ਕਰਮਾਂ ਨਾਲੋਂ ਸ਼੍ਰੇਸ਼ਟ ਹੈ ਪਰ ਇਹ ਨਾਨਕ ਆਖ ਇਹ ਅਫਸਰ ਉਸ ਮਨੁੱਖ ਨੂੰ ਹੀ ਮਿਲਦਾ ਹੈ ਇਸਤੇ ਮੱਥੇ ਉੱਤੇ ਪੁਰਬਲੇ ਕੀਤੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਲੇਖ ਲਿਖਿਆ ਹੁੰਦਾ ਹੈ। हे ਭਾਈ ਤੇਰਾ ਸੇਵਕ ਤੇਰੀ ਸਿਫਤ ਸਲਾਹ ਤੇ ਰੰਗ ਵਿੱਚ ਮਸਤ ਰਹਿੰਦਾ ਹੈ। हे ਭਾਈ ਦਿਨਾਂ ਦੇ ਦੁੱਖ ਦੂਰ ਕਰਨ ਵਾਲਾ ਪਰਮਾਤਮਾ ਜਿਸ ਮਨੁੱਖ ਉੱਤੇ ਦਇਆਵਾਨ ਹੁੰਦਾ ਉਸਦਾ ਇਹ ਮਨ ਪਰਮਾਤਮਾ ਦੀ ਸਿਫਤ ਸਲਾਹ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ। ਰਹਾਉ ਤੁਜਾ ਠਹਿਰਾਉ This is uh, today's uh, hukamnama from Sri Darbar masar, uttered by our fifth Guru, Guru Arjan Dev Ji, under heading Sword, Fifth Mahal, Second House, Aspadi's, One Universal Creator God." By the grace of the true Guru, Guru Sahib Ji says that they read scriptures and contemplate the Vedas. They practice the inner cleansing techniques of yoga and control of the breath but they cannot escape from the company of the five passions they are increasingly bound to egotism oh beloved this is not the way to meet the lord i have performed these rituals so many times i have collapsed exhausted at the door of my lord master i pray that he may grant me a discerning intellect <clears throat> pause one may remain silent and use his hands as begging bowls and wander naked in the forest he may make pilgrimages to river banks and sacred shrines all over the world but his sense of duality will not leave him his mind's desires may lead him to go and dwell at sacred places of pilgrimage and offer his head to be sawn off, but this will not cause the filth of his mind to depart. Even though he may make thousands of efforts, he may give gifts of all sorts: gold, women, horses. And elephants, he may make offerings of corn, clothes, and land in abundance, but this will not lead him to the Lord's door. He may remain devoted to worship and adoration, bowing his forehead to the floor, practicing the six religious rituals. He. Indulges in egotism and pride and falls into entanglements, but he does not meet the Lord by these devices. He practices the 84 postures of yoga and acquires the supernatural powers of the Siddhas, but he gets tired of practicing. These. He lives in a long life, but in a re reincarnated again and again, he has not met the Lord. He may enjoy princely prayers and regal pomp and ceremony and issue unchallenged commands. He may lie. On beautiful beds perfumed with sandalwood oil, but his will led him only to the gates of the most horrible hell. Singing the kirtan of the Lord's praises in the satsang, the company of the holy, is the highest of all actions," says Nanak. He alone obtains it who is predestined to receive it. Your slave is intoxicated with this love of yours. The destroyer of the pains of the poor has become merciful to me, and this mind is imbued with the praises of the Lord. Har, Har Second Pause Vaheguru Ka Khalsa ki Fateh